ਇੱਕ ਵਾਰੀ ਵੀ ਨਹੀਂ ਆਏ।
4-5 ਹਜ਼ਾਰ ਬੱਚੇ ਨੇ ਕੈਟਲ ਮਾਰਟ ਉੱਥੇ ਵੀ ਨਹੀਂ ਕੋਈ ਅਭੀ ਨਾ ਜਾ।
ਐਕਸੀਡੈਂਟ ਵੇਲੇ ਉੱਥੇ ਪਹਿਲੀ ਉਹਨਾਂ ਵਧੀਆ ਸੀ ਸਾਨੂੰ।
ਉਹ ਰਾਤੋਂ ਰਾਤ ਬਦਲੇ
ਰਾਤ ਦੀ ਗੱਲ ਦੱਸੀ
ਰਾਤੋਂ ਰਾਤ ਬਦਲੇ ਇਸੀ ਕਰਕੇ ਕਿ ਸੁਣਵਾਈ ਨਾ ਹੋ ਸਕੇ, ਕਿਉਂਕਿ ਉਹ ਕਰਨਾ ਚਾਹੀਦਾ ਸੀਗਾ।
12 ਵਜੇ ਰਾਤ
ਮਾਂ ਪਿਓ, ਜਿਹੜੇ ਮਾਂ ਪਿਓ ਨੇ ਵਿਚਾਰੇ ਬੱਚਿਆਂ ਦੇ ਐਕਸੀਡੈਂਟ ਕੀਤਾ ਹੋਇਆ, ਉਹਨਾਂ ਨੂੰ ਮਿਲਣਾ ਚਾਹੀਦਾ ਸੀ, ਦੁੱਖ ਪੁੱਛਣਾ ਚਾਹੀਦੇ ਨੇ। ਉਹਨਾਂ ਨੂੰ ਬਚਾਉਣ ਵਾਸਤੇ ਆਪਾਂ ਕੀ ਕਦਮ ਚੱਕ
ਸਿਵਲ ਵਰਦੀ 'ਚ ਇੰਨੀ ਪੁਲਿਸ ਲਾਈ ਵੀ ਸੀ ਸ਼ਮਸ਼ਾਨ ਘਾਟ 'ਚ ਕਿ ਅਸੀਂ ਗੁੰਡੇ ਆ? ਸਾਡੇ ਤਾਂ ਜਵਾਕ ਚਲੇ ਗਏ। ਇੰਨਾ ਪ੍ਰੈਸ਼ਰ ਸੀ ਸਾਨੂੰ ਵੀ ਕਹਿੰਦੇ ਘਰ ਵੀ ਨਾ ਲੈ ਕੇ ਜਾਓ। ਸਿਵਲ ਵਰਦੀਆਂ 'ਚ ਪੁਲਿਸ ਲਾ ਰੱਖੀ ਹੈ, ਫੋਨ ਧਰਾਏ ਗਏ ਬਾਹਰ ਕਿ ਅਸੀਂ ਗੁੰਡੇ ਆ? ਸਾਡਾ ਕੋਈ ਗੁੰਡਿਆਂ ਦਾ ਬੈਕਗ੍ਰਾਉਂਡ ਹੈ ਪਿੱਛੋਂ? ਅਸੀਂ ਗੈਂਗਸਟਰ ਆ?
ਰਣਧੀਰ ਸਿੰਘ ਦਾ ਪਿਓ ਆਸਟ੍ਰੇਲੀਆ 'ਚ
ਨੂੰ ਪਕੜਨ ਪਾਣਾ ਇਹਨਾਂ ਵਾਸਤੇ ਜੇ ਪੁਲਿਸ ਆਪਣੀ ਆਈ ਤੇ ਆ ਜੇ, ਖਾਲੀ ਸੱਪ ਦੀ ਖੁੱਡ ਚੋਂ ਵੀ ਕੱਢ ਲਵੇ ਬੰਦੇ ਨੂੰ।
ਕਹਿੰਦਾ ਜੇ ਮੇਰੇ ਮੁੰਡੇ ਨੂੰ
ਇੰਨਾ ਪਿਆਰ ਸੀ ਬੱਚਿਆਂ ਨਾਲ, ਆਪਦੇ ਬੱਚਿਆਂ ਨਾਲ ਨਹੀਂ ਪਿਆਰ ਕਰਦਾ ਜਿੰਨਾ ਇਹ ਬੱਚਿਆਂ ਨਾਲ ਪਿਆਰ ਕਰਦਾ ਸੀ। ਕੋਲੋਂ ਆਪਦੇ ਪੈਸੇ ਵੀ ਖਵਾ ਦਿੰਦਾ ਸੀ, ਖਾਣ ਕਰਦਾ ਸੀ। ਉਦੋਂ ਬੱਚਾ ਇੱਕ ਸੌਂ ਗਿਆ, ਕਹਿੰਦਾ ਮੇਰੀ ਮੰਮੀ ਮੈਂ ਨਹੀਂ ਅੱਜ ਜਾਂਦਾ। ਫਿਰ ਕਹਿੰਦਾ ਅੰਕਲ ਆ ਗਿਆ ਤਾਂ ਮੈਂ ਜਾਂਦਾ।
ਠੀਕ ਹੈ। ਤੁਹਾਡਾ ਜਿਹੜਾ ਐਮਐਲਏ, ਉਹਦੇ ਨਾਲ ਮੈਂ 2-3 ਵਾਰੀ ਵਾਪਸ
ਅਸੀਂ ਤਾਂ ਆਮ ਜਨਤਾ ਤੁਹਾਡੇ ਕੋਲੇ ਹੀ ਪੁਕਾਰ ਕਰ ਸਕਦੇ ਹਾਂ ਜੀ।
ਆ ਲੈ।
ਕੀ ਕਰੀਏ, ਅਸੀਂ ਬੜੀਆਂ ਉਮੀਦਾਂ ਲਗਾਈਆਂ ਸੀ ਬੱਚੇ ਤੇ ਕਿ ਸਾਨੂੰ ਸੰਭਾਲੇਗਾ ਸਾਡਾ ਸਾਰਾ ਕੁਝ। ਸਾਨੂੰ ਕੀ ਪਤਾ ਸੀ, ਸਾਨੂੰ ਇਹ ਨਹੀਂ ਮਿੱਟੀ ਕਿੱਥੇ ਕੀ ਕਰੀਏ।
ਬਾਕੀ ਕਰਦੇ।
ਕੀ ਕਰਨਾ ਰਹਿ ਕੇ ਇਸ ਜੱਗ ਤੇ, ਕੋਈ ਜੀਵਨ ਨਹੀਂ ਹੈ ਸਾਡੀ। ਮੇਰਾ ਬੱਚਾ ਸਾਨੂੰ ਦੇਖ ਕੇ ਰੋਂਦਾ ਨਹੀਂ ਹੈ, ਕਦੀ ਗੱਡੀ 'ਚ ਬਹਿ ਕੇ ਰੋਂਦਾ ਹੈ, ਕਦੀ ਬਾਹਰ ਛੁਪ ਛੁਪ ਕੇ ਰੋਂਦਾ ਹੈ। ਇਹ ਇੱਕ ਖੰਡਰ ਬਣਾ ਤੇ ਇਸ ਸਰਕਾਰ ਨੇ, ਇੱਕ ਖੰਡਰ ਬਣਾ ਤੇ ਸਾਡੇ ਘਰ। ਬੜੀ ਖੁਸ਼ੀਆਂ ਨਾਲ ਅਸੀਂ ਬੱਚਿਆਂ ਨਾਲ ਰਹਿੰਦੇ ਸੀ, ਆਪਣਾ ਟਾਈਮ ਪਾਸ ਕਰਦੇ ਸੀ। ਸਾਨੇ ਕੀ ਕੀ ਸੁਪਨੇ ਦੇਖੇ ਸੀ ਉਸ ਬੱਚਿਆਂ ਦੇ ਪ੍ਰਤੀ, ਸਾਡਾ ਬੱਚਾ ਇਹ ਕਰੇਗਾ, ਇਹ ਕਰੇਗਾ, ਸਾਨੂੰ ਇਹ ਕਰੇਗਾ। ਸਾਡੀ ਕੀ ਜ਼ਿੰਦਗੀ ਹੈ, ਦੱਸੋ, ਸਾਡੀ ਕੀ ਜ਼ਿੰਦਗੀ ਰਹਿ ਗਈ? ਅਸੀਂ ਤਾਂ ਕੁਛ ਨਹੀਂ ਮੰਗ ਰਹੇ।
ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ।
ਕਿ ਕਿਉਂ ਨਹੀਂ ਇਨਸਾਫ ਮਿਲ ਰਿਹਾ, ਇਹ ਦੱਸੋ। ਮੈਂ ਸਾਰੀ ਰਾਤ ਬਾਜਾਂ ਮਾਰਦੀ ਹਾਂ ਉਸ ਬੱਚੇ ਨੂੰ, ਸਾਰੀ ਰਾਤ। ਮੈਂ ਪੱਥਰ ਬਣ ਗਈ ਸਾਰੀ ਰਾਤ। ਇਨਸਾਫ ਦਿਵਾਓ।
ਹਾਂਜੀ।
ਮੰਡੇ ਦੀ ਫੇਰ ਡੇਟ ਦੇ
ਆਇਆ ਸੋਮਵਾਰ ਦੀ ਡੇਟ।
ਹਾਂ, ਪਤਾ ਲੱਗ ਗਿਆ ਉੱਥੇ ਬੈਠੇ ਸੀ।
ਅਸੀਂ ਤਾਂ ਘਰ ਬਿਠਾ ਕੇ ਰੁੱਲ ਰਹੇ ਹਾਂ, ਕੀ ਸਾਡੀ ਜ਼ਿੰਦਗੀ ਰਹਿ ਗਈ? ਘਰ ਖਾਣ ਨੂੰ ਆਂਦਾ ਹੈ, ਦੋ ਦੋ ਬੱਚੇ ਦੇ ਬੈਠੇ ਹਾਂ, ਕੀ ਕਰੀਏ?
ਲਾਓ ਘੱਟੋ ਘੱਟ ਅਸੀਂ ਮੈਂ ਫਿਕਸ ਕੀਤਾ ਹੈ ਗਵਰਨਰ ਦੇ ਨਾਲ, ਗਵਰਨਰ ਸਾਹਿਬ ਨੂੰ ਉਹਨਾਂ ਨਾਲ ਗੱਲ ਕਰਕੇ ਬੈਠ
ਫੋਟੋ ਲੈ ਰਹੇ ਵੋਟਾਂ ਹੈ, ਇਹਨਾਂ ਨੂੰ ਦੱਸ ਹੀ ਨਹੀਂ ਹੁੰਦੀ ਇੱਥੇ ਵੀ ਸਿਆਸਤ ਖੇਡ ਰਹੇ ਨੇ। ਪਰਮਾਤਮਾ ਤੁਹਾਡੇ ਬੱਚੇ ਨੂੰ ਤੁਸੀਂ ਸਭ ਕੁਝ ਕਰ ਸਕਦੇ ਹੋ।
ਤਾਂ ਬੜੀ ਬੁਰੀ ਗੱਲ ਹੈ ਜੀ। ਸੱਤ ਜੀ ਗਏ ਨੇ, ਬੱਚੇ ਗਏ ਨੇ ਸੱਤ ਔਰ ਇੱਕ ਡਰਾਈਵਰ। ਅਜੇ ਤੱਕ ਇੱਕ ਮਹੀਨਾ ਹੋਣ ਵਾਲਾ ਹੈ, ਕੋਈ ਕਾਰਵਾਈ ਨਹੀਂ ਹੋਈ। ਅਸੀਂ ਕੱਲ ਮੈਂ ਇਹਨਾਂ ਨੂੰ ਲੈ ਕੇ ਜਾ ਰਹੀ ਹਾਂ ਗਵਰਨਰ ਨੂੰ ਮਿਲਣ ਔਰ ਰੱਬ ਰੱਖਾ, ਅੱਗੇ ਗੱਲ ਤੋਰਾਂਗੇ।
ਗਵਰਨਰ ਨੇ ਕੀ ਕਾਰਵਾਈ ਕਰਨ ਦੇ ਤੇ ਕਹੋਗੇ ਗ੍ਰਿਫਤਾਰੀ ਹੋ ਜਾਏਗੀ ਇਹਨਾਂ ਬੰਦੋਸ਼ੀਆਂ ਦੀ?
ਸਾਰੀ ਗੱਲ ਦੱਸਣਗੇ, ਪੇਰੈਂਟਸ ਜਾ ਰਹੇ ਨੇ ਨਾਲ, ਪੇਰੈਂਟਸ ਦੇ ਵਾਸਤੇ ਹੀ ਜਾ ਰਹੇ ਹਾਂ ਅਸੀਂ ਔਰ ਪੇਰੈਂਟਸ ਗੱਲ ਕਰਨਗੇ ਉੱਥੇ ਔਰ ਗਵਰਨਰ ਸਾਹਿਬ ਨੂੰ ਆਪਣੀ ਗੱਲ ਰੱਖਣਗੇ।
ਕੀ ਲੱਗਦਾ ਜੀ, ਗ੍ਰਿਫਤਾਰੀ ਹੋਏਗੀ ਦੁਬਾਰਾ ਹੁਣ, ਹੋ ਸਕਦੀ ਹੈ ਜੀ?
ਇਹ ਤਾਂ ਹੁਣ ਮੇਰਾ ਖਿਆਲ ਸਟ੍ਰਿਕਟ ਐਕਸ਼ਨ ਗਵਰਨਰ ਸਾਹਿਬ ਇਨੀਸ਼ੀਏਟ ਕਰਨਗੇ ਤਾਂ ਕੁਛ ਨਾ ਕੁਛ ਤਾਂ ਹੋਣਾ ਚਾਹੀਦਾ।
ਓਕੇ।